ਪਿਆਰੇ ਵਿਦਿਆਰਥੀ ਸਾਥੀਓ, ਅੱਜ ਯੂਨੀਵਰਸਿਟੀ ਕਾਲਜ ਬੇਨੜਾ ਦੇ ਵੱਖ-ਵੱਖ ਵਿਭਾਗਾਂ ਨਾਲ ਰੂਬਰੂ ਕਰਾਉਣ ਦੀ ਜਿਹੜੀ ਅਸੀਂ ਇੱਕ ਲੜੀ ਛੇੜੀ ਹੋਈ ਹੈ, ਉਹਦੇ ਵਿੱਚ ਅਸੀਂ ਅੱਜ ਪਬਲਿਕ ਐਡਮਿਨਿਸਟ੍ਰੇਸ਼ਨ ਵਿਭਾਗ ਨਾਲ ਤੁਹਾਡੀ ਰੂਬਰੂ ਕਰਾਵਾਂਗੇ। ਲੋਕ ਪ੍ਰਸ਼ਾਸਨ ਵਿਭਾਗ ਦੇ ਮੁਖੀ ਡਾਕਟਰ ਹਰਪ੍ਰੀਤ ਸਿੰਘ ਉਰਫ ਬਾਬਾ ਬੇਲੀ ਜੀ ਦੇ ਨਾਂ ਨਾਲ ਉਹਨਾਂ ਨੂੰ ਜਾਣਿਆ ਜਾਂਦਾ ਹੈ ਤੇ ਇੱਕ ਬੜੀ ਵਧੀਆ, ਇੱਦਾਂ ਕਹਿ ਲਓ ਕਿ ਸਾਡੇ ਕਾਲਜ ਦੀ ਆਨ ਬਾਨ ਤੇ ਸ਼ਾਨ ਬਾਬਾ ਬੇਲੀ ਨੇ। ਤੇ ਬਾਬਾ ਬੇਲੀ ਨੇ ਬਹੁਤ ਸਾਰੇ ਜਿਹੜੇ ਉਹਨਾਂ ਨੇ ਆਪਣੇ ਅਕਾਦਮਿਕ ਖੇਤਰ ਦੇ ਨਾਲ ਨਾਲ, ਜਿੱਥੇ ਨੈਟ, UGC net ਵਗੈਰਾ ਕਰਕੇ, PhD ਕਰਕੇ ਕੀਤੀ ਹੈ, ਉਹਦੇ ਨਾਲ ਨਾਲ ਉਹਨਾਂ ਨੇ ਸੰਗੀਤ ਦੇ ਖੇਤਰ ਦੇ ਵਿੱਚ ਵੀ ਬੜੀ ਵਧੀਆ ਮੱਲਾਂ ਮਾਰੀਆਂ ਨੇ। ਮੌਜੂਦਾ ਦੌਰ ਦੇ ਵਿੱਚ ਉਹ ਇੱਕ ਬਹੁਤ ਬਿਹਤਰੀਨ ਸਿੰਗਰ ਨੇ। ਵਧੀਆ ਲੋਕ ਗਾਇਕੀ ਕਹਿ ਲਓ, ਅੱਜ ਕੱਲ੍ਹ ਦੀ ਜਿਹੜੀ ਗਾਇਕੀ ਹੈ ਉਸ ਤੋਂ ਹਟ ਕੇ ਜਿਹੜੇ ਸਾਡੇ ਫੋਕ ਕਲਚਰ ਹੈ, ਪੁਰਾਣਾ ਸੱਭਿਆਚਾਰ ਹੈ ਤੇ ਜਿਹੜੀਆਂ ਪੁਰਾਣੀਆਂ ਸਾਡੀਆਂ ਪ੍ਰਥਾਵਾਂ ਨੇ, ਕਦਰਾਂ ਕੀਮਤਾਂ ਨੇ, ਉਹ ਆਪਣੀ ਗਾਇਕੀ ਦੇ ਵਿੱਚ ਇਹਨਾਂ ਨੂੰ ਉਭਾਰਨ ਦੀ ਕੋਸ਼ਿਸ਼ ਕਰਦੇ ਨੇ। ਸੋ ਲੋਕ ਪ੍ਰਸ਼ਾਸਨ ਇੱਕ ਬੜਾ ਹੀ ਇੰਟਰਸਟਿੰਗ ਵਿਸ਼ਾ ਹੈ। ਦੇਖੋ, ਹਰ ਵਿਦਿਆਰਥੀ ਦਾ ਸੁਪਨਾ ਹੁੰਦਾ ਹੈ ਕਿ ਉਹ ਇੱਕ ਵੱਡਾ ਅਫਸਰ ਬਣੇ। ਜੇਕਰ ਵਿਦਿਆਰਥੀ UPSC ਯਾਨੀ ਕਿ ਯੂਨੀਅਨ ਪਬਲਿਕ ਸਰਵਿਸ ਕਮਿਸ਼ਨ ਦੇ ਵਿੱਚ ਜਾਣਾ ਚਾਹੁੰਦੇ ਨੇ, ਤਾਂ ਉਹ ਲੋਕ ਪ੍ਰਸ਼ਾਸਨ ਦਾ ਵਿਸ਼ਾ ਜਿਹੜਾ ਰੱਖ ਸਕਦੇ ਨੇ। ਸਾਡੇ ਬਾਬਾ ਬੇਲੀ ਵਿਦਿਆਰਥੀਆਂ ਨੂੰ ਵੱਖ-ਵੱਖ ਜਿਹੜੇ ਕੰਪੀਟੀਟਿਵ ਐਗਜ਼ਾਮ ਨੇ, ਉਹਨਾਂ ਬਾਰੇ ਵੀ ਜਾਣਕਾਰੀ ਦਿੰਦੇ ਨੇ। ਤੇ ਜਿਵੇਂ ਉਹ ਕਿਸੇ ਵੀ ਤਰ੍ਹਾਂ ਦੇ ਜਿਹੜੇ ਕਾਲਜ ਦੇ ਵਿੱਚ ਕੋਈ ਲੈਕਚਰ ਕਰਾਉਣਾ ਜਾਂ ਕਿਸੇ ਉੱਚ ਸ਼ਖਸੀਅਤ ਨੂੰ ਬੁਲਾਉਣਾ, ਇਹ ਵੀ ਬਾਬਾ ਬੇਲੀ ਜੀ ਦੇ ਨਾਲ ਨਾਲ ਇਹ ਕੰਮ ਵੀ ਕਰਦੇ ਨੇ। ਵਿਦਿਆਰਥੀਆਂ ਨੂੰ ਚੰਗੀ ਅਕਾਦਮਿਕ ਰੌਚਕ ਜਾਣਕਾਰੀ ਦੇਣੀ, ਉਹਨਾਂ ਨੂੰ ਵਧੀਆ ਕਿਤਾਬਾਂ ਬਾਰੇ ਦੱਸਣਾ, ਉਹ ਆਪ ਵੀ ਕਿਤਾਬਾਂ ਪੜ੍ਹਦੇ ਰਹਿੰਦੇ ਨੇ। ਸੋ ਕੁੱਲ ਮਿਲਾ ਕੇ ਲੋਕ ਪ੍ਰਸ਼ਾਸਨ ਵਿਭਾਗ ਵਿਦਿਆਰਥੀਆਂ ਦੀ ਜਿਹੜੀ ਇੱਕ ਜੌਬ ਓਰੀਐਂਟਡ ਕਹਿ ਲਓ ਜਾਂ IAS, PCS oriented ਕਹਿ ਲਓ, ਉਸ ਤਰ੍ਹਾਂ ਦੀਆਂ ਗਤੀਵਿਧੀਆਂ ਦੇ ਵਿੱਚ ਜਿਹੜਾ ਭਾਗ ਹੈ ਲੈਂਦਾ ਹੈ। So thank you.